ਜੇਕਰ ਤੁਸੀਂ ਵੀ ਸਫ਼ਰ ਦੌਰਾਨ ਸੜਕਾਂ ਦੇ ਉੱਪਰ ਚੱਲਦੇ ਸਮੇਂ Shortcut ਦਾ ਇਸਤੇਮਾਲ ਕਰਦੇ ਹੋ ਤਾਂ ਸਾਵਧਾਨ ਹੋ ਜਾਓ, ਕਿਉਂਕਿ ਤੁਹਾਡੇ ਨਾਲ ਵੀ ਇਹ ਵੱਡੇ ਹਾਦਸੇ ਵਾਪਰ ਸਕਦੇ ਨੇ, ਤੁਸੀਂ ਵੀ ਹਾਦਸਿਆਂ ਦਾ ਸ਼ਿਕਾਰ ਹੋ ਸਕਦੇ ਹੋ। ਲਗਾਤਾਰ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਉੱਪਰ ਕਾਲਾਝਾੜ ਟੋਲ ਪਲਾਜ਼ਾ ਕੋਲ ਲੋਕ ਸਮਾਂ ਬਚਾਉਣ ਅਤੇ ਟੋਲ ਟੈਕਸ ਤੋਂ ਬਚਣ ਦੇ ਲਈ ਆਉਣ ਜਾਣ ਵਾਲੇ ਦੋਨੇ ਪਾਸਿਆਂ ਤੋਂ ਜਾਂਦੇ ਰੋਂਗ ਸਾਈਡ ਜਾਂਦੇ ਨੇ, ਜਿਸ ਤੋਂ ਬਾਅਦ ਸੜਕ ਦੇ ਉੱਪਰ ਯੂ ਟਰਨ ਆਦਮੀ ਲੈਣ ਵਾਲੇ ਬਣੇ ਕੱਟਾਂ ਦੀ ਬਜਾਏ ਆਪਣਾ ਸਮਾਂ ਬਚਾਉਣ ਦੇ ਲਈ, ਟੋਲ ਟੈਕਸ ਬਚਾਉਣ ਦੇ ਲਈ ਪਿੰਡਾਂ ਵਾਲੇ ਰਸਤੇ ਤੋਂ ਜਾਣ ਲਈ ਰੋਂਗ ਸਾਈਡ ਦੀ ਵਰਤੋਂ ਕਰਦੇ ਨੇ, ਜਿਸ ਤੋਂ ਬਾਅਦ ਉਹ ਹਾਦਸਿਆਂ ਨੂੰ ਬੁਲਾਵਾ ਦਿੰਦੇ ਨੇ।
ਡਿਊਟੀ ਕਰਦੇ ਹੋ ਜੀ?
ਸਰ, ਮੇਰਾ ਨਾਮ ਕਾਂਸਟੇਬਲ ਦਲਜੀਤ ਸਿੰਘ ਹੈ ਜੀ। ਮੈਂ ਸੜਕ ਸੁਰੱਖਿਆ ਫੋਰਸ ਦੇ ਰੂਟ ਨੰਬਰ 53302 ਤੇ ਡਿਊਟੀ ਕਰ ਰਿਹਾ ਜੀ, ਜੋ ਕਿ ਸੰਗਰੂਰ ਤੋਂ ਭਵਾਨੀਗੜ੍ਹ ਤੱਕ ਹੈ।
ਬਾਈ ਜੀ, ਕਿਵੇਂ ਦੇਖਦੇ ਹੋ, ਰੋਂਗ ਵੇ ਦੇ ਨਾਲ ਰੋਜ਼ਾਨਾ ਵੱਡੇ ਹਾਦਸੇ ਹੁੰਦੇ ਨੇ? ਜਿਸ ਜਗ੍ਹਾ ਤੇ ਅਸੀਂ ਮੌਜੂਦ ਹਾਂ, ਇੱਥੇ ਕੀ ਕਾਰਨ ਆ ਕਿ ਲੋਕ ਗਲਤ ਰਸਤਾ ਚੁਣਦੇ ਨੇ ਤੇ ਕਿੰਨੇ ਕੁ ਹਾਦਸਿਆਂ ਦਾ ਸ਼ਿਕਾਰ, ਕਿੰਨੇ ਕੁ ਹਾਦਸੇ ਇਸ ਜਗ੍ਹਾ ਤੇ ਹੋਏ ਨੇ?
ਜਿਸ ਤਰ੍ਹਾਂ ਸਰ ਤੁਸੀਂ ਦੇਖ ਰਹੇ ਹੋ, ਇਸ ਟਾਈਮ ਆਪਾਂ ਨੈਸ਼ਨਲ ਹਾਈਵੇ 7 ਤੇ ਖੜ੍ਹੇ ਹਾਂ ਜੀ, ਜੋ ਕਿ ਸੰਗਰੂਰ ਤੋਂ ਪਟਿਆਲੇ ਵੱਲ ਜਾ ਰਿਹਾ ਜੀ। ਇੱਥੋਂ 500 ਮੀਟਰ ਦੂਰੀ ਦੇ ਉੱਤੇ ਹੀ ਕਾਲਾ ਚਾਹ ਟੋਲ ਪਲਾਜ਼ਾ ਪੈਂਦਾ ਜੀ, ਜਿਸ ਨੂੰ ਬਚਾਉਣ ਦੇ ਮਾਰੇ, ਜਿਸ ਤੋਂ ਪਰਚੀ ਬਚਾਉਣ ਦੇ ਮਾਰੇ ਲੋਕ ਰੋਂਗ ਵੇ ਦਾ ਯੂਜ਼ ਕਰਦੇ ਨੇ ਜੀ। ਅਤੇ ਇਸ ਦੇ ਨਾਲ ਹੀ ਹਰੇਕ ਸਾਲ 3 ਜਾਂ 4 ਜਿਹੜੀਆਂ ਡੈਥ ਹੋ ਚੁੱਕੀਆਂ ਨੇ ਜੀ ਪਿਛਲੇ ਸਮੇਂ ਦੇ ਦੌਰਾਨ ਤੋਂ।
ਕਿੱਦਾਂ ਦੇ ਸਿਚੁਏਸ਼ਨ ਦੇ ਤੁਸੀਂ ਐਕਸੀਡੈਂਟ ਹੈਂਡਲ ਕੀਤੇ ਨੇ ਹੁਣ ਤੱਕ? ਕਿਉਂਕਿ ਲੋਕ ਥੋੜੇ ਪੈਸੇ ਬਚਾਉਣ ਦੇ ਲਈ ਗਲਤ ਰਸਤਾ ਚੁਣ ਲੈਂਦੇ ਨੇ, ਪਰ ਪੂਰੇ ਦੇ ਪੂਰੇ ਪਰਿਵਾਰ ਖਤਮ ਹੁੰਦੇ ਦੇਖੇ ਹੋਣੇ।
ਜੀ ਸਰ, ਬਿਲਕੁਲ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਊਗੀ ਜੀ ਕਿ ਜ਼ਿਆਦਾਤਰ ਜਿਹੜੇ ਅਸੀਂ ਇੱਥੇ ਗੱਡੀਆਂ ਰੋਕਦੇ ਹਾਂ, ਜਿਹੜੀਆਂ ਰੋਂਗ ਸਾਈਡ ਆ ਰਹੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਜ਼ਿਆਦਾਤਰ ਲੋਕ ਪੜ੍ਹੇ ਲਿਖੇ ਵੀ ਹੁੰਦੇ ਨੇ ਜੀ, ਜਿਨ੍ਹਾਂ ਨੂੰ ਅਸੀਂ ਵਾਰ-ਵਾਰ ਇਹੀ ਅਪੀਲ ਕਰਦੇ ਹਾਂ ਵੀ ਤੁਸੀਂ ਰੋਂਗ ਸਾਈਡ ਕਿਉਂ ਉਹ ਕਰਦੇ ਹੋ। ਸਿਰਫ ਛੋਟੀ ਜਿਹੀ ਪਰਚੀ ਬਚਾਉਣ ਦੇ ਮਾਰੇ ਉਹ ਆਪਣੇ ਪਰਿਵਾਰਾਂ ਦੀ ਜਾਨ ਜੋਖਮ ਦੇ ਵਿੱਚ ਪਾਉਂਦੇ ਨੇ ਜੀ, ਜੋ ਕਿ ਬਿਲਕੁਲ ਗਲਤ ਗੱਲ ਹੈ।
ਕਰ ਦੋ। ਹਾਂਜੀ ਮੈਮ, ਕੀ ਨਾਮ ਆ ਤੁਹਾਡਾ ਜੀ?
ਲੇਡੀ ਕਾਂਸਟੇਬਲ ਗੁਰਜੀਵਨ ਕੌਰ ਜੀ।
ਕਿੱਥੇ ਡਿਊਟੀ ਕਰਦੇ ਹੋ, ਕਿਹੜੇ ਡਿਪਾਰਟਮੈਂਟ 'ਚ?
ਅਸੀਂ ਇਸ ਟਾਈਮ ਸੜਕ ਸੁਰੱਖਿਆ ਫੋਰਸ ਦੇ ਵਿੱਚ, ਜਿਹੜਾ ਸਾਡਾ ਰੂਟ ਹੈ ਭਵਾਨੀਗੜ੍ਹ ਤੋਂ ਸੰਗਰੂਰ ਤੱਕ, ਇੱਥੇ ਡਿਊਟੀ ਨਿਭਾ ਰਹੇ ਹਾਂ।
ਤੁਸੀਂ ਡਿਊਟੀ ਕਰਦੇ ਹੋ, ਡਿਊਟੀ ਦੌਰਾਨ ਕਿੱਦਾਂ ਦੇ ਲੋਕਾਂ ਨਾਲ ਤੁਹਾਡੀ ਮੁਲਾਕਾਤ ਹੁੰਦੀ ਆ, ਜਿਹੜੇ ਲੋਕ ਗਲਤ ਰਸਤੇ ਤੇ ਜਾਂਦੇ ਨੇ, ਰੋਂਗ ਵੇ ਯੂਜ਼ ਕਰਦੇ ਨੇ, ਸਮਝਾਉਂਦੇ ਹੋ, ਕੀ ਗੱਲਬਾਤ ਕਰਦੇ ਹੋ, ਕਿਵੇਂ ਦਾ ਜਵਾਬ ਮਿਲਦਾ?
ਹਾਂਜੀ, ਅਸੀਂ ਕਈ ਵਾਰ ਇੱਥੇ ਦੇਖਿਆ ਵੀ ਰੂਟੀਨ ਗਸ਼ਤ ਦੇ ਦੌਰਾਨ ਜਦੋਂ ਅਸੀਂ ਜਾ ਰਹੇ ਹੁੰਦੇ ਹਾਂ ਆਪਣੀ ਸਾਈਡ ਦੇ ਉੱਤੇ, ਕਈ ਲੋਕੀ ਨੇ ਜਿਹੜੇ ਆਪਦੀ ਫੈਮਿਲੀ ਦੇ ਨਾਲ ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਨੇ ਜਿਹੜੇ ਗਲਤ ਸਾਈਡ ਦੇ ਉੱਤੇ ਸਿਰਫ ਟੋਲ ਬਚਾਉਣ ਦੀ ਖਾਤਰ ਥੋੜ੍ਹੇ ਬਹੁਤ, ਜਦੋਂ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਰੋਂਗ ਸਾਈਡ 'ਤੇ ਕਿਉਂ ਚੱਲਦੇ ਹੋ, ਸਾਡੀ ਐਜ਼ ਅ ਡਿਊਟੀ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਤੁਸੀਂ ਗਲਤ ਸਾਈਡ 'ਤੇ ਕਿਉਂ ਆ ਰਹੇ ਹੋ। ਜਦੋਂ ਉਹਨਾਂ ਨਾਲ ਬੋਲਿਆ, ਉਹਨਾਂ ਨੂੰ ਦੱਸਿਆ ਜਾਂਦਾ ਵੀ ਗਲਤ ਸਾਈਡ 'ਤੇ ਨਾ ਆਓ, ਤਾਂ ਉਹ ਆਪਣਾ ਅੱਗੋਂ ਸਾਡੇ ਨਾਲ ਆਰਗਿਊ ਕਰਦੇ ਨੇ। ਆਰਗੂਮੈਂਟ ਕਰਕੇ, ਨਹੀਂ ਮੈਡਮ ਜਾਂ ਸਰ, ਅਸੀਂ ਸਿਰਫ ਇੱਥੇ ਤੱਕ ਢਾਬੇ ਤੱਕ ਹੀ ਜਾ ਰਹੇ ਸੀ, ਅਸੀਂ ਬਸ ਇੱਥੋਂ ਹੀ ਕੱਟ ਲੈਣਾ। ਗੱਲ ਇਹ ਨਹੀਂ ਕਿ ਤੁਸੀਂ ਥੋੜ੍ਹੇ ਚਿਰ ਲਈ ਚੱਲ ਰਹੇ ਹੋ, ਗੱਲ ਇਹ ਹੈ ਵੀ ਤੁਸੀਂ ਗਲਤ ਚੱਲ ਰਹੇ ਹੋ, ਉਹਨੂੰ ਅਸੈਪਟ ਕਰੋ, ਅੱਗੇ ਤੋਂ ਆਪਦੀ ਗਲਤੀ ਨੂੰ ਸੁਧਾਰਨ ਦਾ ਪ੍ਰਣ ਲਓ ਵੀ ਅਸੀਂ ਅੱਗੇ ਤੋਂ ਆਪਦੀ ਇਹੋ ਜਿਹੀ ਗਲਤੀ ਨਹੀਂ ਕਰਾਂਗੇ।
ਕਿਵੇਂ ਦੇਖਦੇ ਹੋ, ਉਹ ਲੋਕ ਆਪ ਤਾਂ ਆਪਣੀ ਜਾਨ ਗਵਾਉਂਦੇ ਨੇ, ਜਿਹੜੇ ਲੋਕ ਸਹੀ ਰਸਤੇ ਤੇ ਆ ਰਹੇ ਹੁੰਦੇ ਨੇ ਉਹ ਵੀ ਹਾਦਸੇ ਦਾ ਸ਼ਿਕਾਰ ਹੁੰਦੇ ਨੇ?
ਹਾਂਜੀ, ਇਹ ਵੀ ਗੱਲ ਹੈ ਬਕਾਇਦਾ। ਸਿਰਫ ਆਪਣੀ ਜਾਨ ਆਪਣੇ ਹੱਥ ਦੇ ਵਿੱਚ ਨਹੀਂ, ਦੂਸਰਿਆਂ ਦੀ ਜਾਨ ਵੀ ਆਪਾਂ ਖਤਰੇ ਦੇ ਵਿੱਚ ਪਾ ਰਹੇ ਹਾਂ। ਜਿਹੜਾ ਇਨਸਾਨ ਇੱਕ ਸਹੀ ਆਪਦੀ ਸਹੀ ਸਪੀਡ 'ਤੇ ਚੱਲ ਰਿਹਾ, ਸਹੀ ਸਾਈਡ 'ਤੇ ਚੱਲ ਰਿਹਾ, ਆਪਾਂ ਉਹਦੀ ਵੀ ਜਾਨ ਬਸ ਜੀ।
ਹਾਂ ਬਿਲਕੁਲ। ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਬਲਵਿੰਦਰ ਸਿੰਘ, ਮੈਂ ਇੱਥੋਂ ਨਾਲ ਦੇ ਪਿੰਡ ਨਦਾਮਪੁਰ ਦਾ ਰਹਿਣ ਵਾਲਾ।
ਕੁਲਵਿੰਦਰ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਲੋਕਲ ਹੋ, ਇੱਥੇ ਕੀ ਕਾਰਨ ਆ ਕਿ ਲੋਕ ਰੋਂਗ ਵੇ ਯੂਜ਼ ਕਰਦੇ ਨੇ ਤੇ ਕਿੰਨਾ ਕੁ ਨੁਕਸਾਨ ਹੁੰਦਾ ਉਹਦਾ?
ਇੱਥੋਂ ਜਿਹੜਾ ਰੋਂਗ ਵੇ ਯੂਜ਼ ਕਰਨ ਦਾ ਮੇਨ ਦੋ ਤਿੰਨ ਕਾਰਨ ਨੇਗੇ। ਸਭ ਤੋਂ ਮੇਨ ਜਿਹੜਾ ਵੱਡਾ ਕਾਰਨ ਆ ਉਹ ਤਾਂ ਇਹ ਆ ਕਿ ਮੇਰੇ ਪਿੱਛੇ ਇੱਥੇ 1 ਕਿਲੋਮੀਟਰ 'ਤੇ ਕਾਲਾ ਝਾੜ ਟੋਲ ਪਲਾਜ਼ਾ ਪੈਂਦਾ, ਜਿਹਦੇ ਲੋਕ ਟੋਲ ਪਰਚੀ ਬਚਾਉਣ ਦੇ ਚੱਕਰਾਂ ਦੇ ਵਿੱਚ ਇੱਥੋਂ ਰੋਂਗ ਸਾਈਡ ਯੂਜ਼ ਕਰਦੇ ਨੇ। ਆ ਮੇਰੇ ਪਿੱਛੇ ਪਿੰਡ ਮਸਾਣੀ ਨੂੰ ਸੜਕ ਜਾਂਦੀ ਆ, ਉਹ ਮਸਾਣੀ ਪਿੰਡ ਦੇ ਵਿੱਚ ਦੀ ਹੋ ਕੇ ਮੁਨਸ਼ੀ ਵਾਲਾ ਹੋ ਕੇ ਟੋਲ ਤੋਂ ਪਰਲੇ ਪਾਸੇ ਨਿਕਲ ਜਾਂਦੇ ਨੇ ਪਰਚੀ ਬਚਾਉਣ ਦੇ ਮਾਰੇ, ਜਾਂ ਉੱਧਰੋਂ ਆਉਂਦੇ ਨੇ ਕਾਲਾ ਝਾੜ ਵਿੱਚ ਦੀ ਐਂਟਰ ਕਰਕੇ ਆ ਰਾਜਪੁਰਾ ਪਰਲੇ ਪਾਸੋਂ, ਰਾਜਪੁਰੇ ਤੋਂ ਇੱਥੇ ਨਦਾਮਪੁਰ ਦੇ ਕੱਟ ਤੱਕ ਰੋਂਗ ਸਾਈਡ ਜਾਂਦੇ ਨੇਗੇ।
ਬਾਈ ਜੀ, ਥੋੜ੍ਹੇ ਜਿਹੇ ਟੈਕਸ ਦੇ ਲਈ ਆਪਣੀ ਜਾਨ, ਆਪਣੀ ਫੈਮਿਲੀ ਦੀ ਜਾਨ ਦਿੰਦੇ ਨੇ ਲੋਕ। ਤੁਸੀਂ ਰੂਟੀਨ 'ਚ ਐਕਸੀਡੈਂਟ ਦਿੰਦੇ ਹੋ, ਦੇਖਦੇ ਹੋਵੋਗੇ, ਕਿਹੋ ਜਿਹੇ ਹਾਲਾਤਾਂ 'ਚ ਐਕਸੀਡੈਂਟ ਹੁੰਦੇ ਨੇ?
ਹਾਲਾਤ ਤਾਂ ਜੀ ਇੱਦਾਂ ਕਿ ਕਈ ਵਾਰ ਤਾਂ ਦੇਖਣਯੋਗ ਹੁੰਦੇ ਹੀ ਨਹੀਂ ਹੈਗੇ ਕਿ ਇੰਨੇ ਭੈੜੇ ਖਤਰਨਾਕ ਐਕਸੀਡੈਂਟ ਹੁੰਦੇ ਨੇ। ਤੁਹਾਨੂੰ ਪਤਾ ਹੀ ਆ ਇਹ ਨੈਸ਼ਨਲ NH 7 ਹੈਗਾ, ਬਠਿੰਡਾ ਚੰਡੀਗੜ੍ਹ ਮੇਨ ਹਾਈਵੇ ਆ। ਇੱਥੇ ਨੋਰਮਲ ਗੱਡੀ ਦੀ ਸਪੀਡ ਵੀ ਜੇ ਲਾਈਏ ਤਾਂ 100 ਪਲੱਸ ਹੁੰਦੀ ਹੈਗੀ, ਅਤੇ ਇੱਥੇ ਜੇ ਇੱਕਦਮ ਕੋਈ ਬੰਦਾ ਅੱਗੋਂ ਰੋਂਗ ਸਾਈਡ ਆ ਰਿਹਾ, ਗੱਡੀ ਵਾਲੇ ਨੂੰ ਨਹੀਂ ਜੱਜਮੈਂਟ ਕਿ ਇੱਥੋਂ ਰੋਂਗ ਸਾਈਡ ਲੋਕ ਆਉਂਦੇ ਜਾਂਦੇ ਨੇ, ਅਤੇ ਜੇ ਉਹਨਾਂ ਦੀ ਟੱਕਰ ਹੁੰਦੀ ਆ ਤਾਂ ਉਹਦੇ 'ਚ ਸਿਰਫ ਮਾਲੀ ਨੁਕਸਾਨ ਨਹੀਂ ਹੁੰਦਾ, ਉਹਦੇ 'ਚ ਜਾਨੀ ਨੁਕਸਾਨ ਵੀ ਹੁੰਦੇ ਨੇ। ਜਿੱਦਾਂ ਕਿ ਪਿਛਲੇ ਇੱਕ ਸਾਲ ਦੇ ਵਿੱਚ ਤਕਰੀਬਨ ਇੱਥੋਂ ਅਸੀਂ 3 ਤੋਂ 4 ਮੌਤਾਂ ਦੇਖ ਚੁੱਕੇ ਹਾਂ, ਜੋ ਕਿ ਸਿਰਫ ਇਸੇ ਦੋਨੋਂ ਸਾਈਡਾਂ 'ਤੇ ਇਹ ਲੋਕੇਸ਼ਨ 'ਤੇ ਹੋ ਚੁੱਕੀਆਂ ਨੇਗੀਆਂ।
ਲੋਕ ਆਪ ਗਲਤ ਰਸਤਾ ਯੂਜ਼ ਕਰਦੇ ਨੇ, ਸਹੀ ਵਾਲੇ ਨੂੰ ਵੀ ਮਾਰ ਦਿੰਦੇ ਨੇ।
ਜ਼ਿਆਦਾਤਰ ਕੇਸਾਂ ਦੇ ਵਿੱਚ ਐਵੇਂ ਹੀ ਹੁੰਦਾ, ਜਿਹੜਾ ਤਾਂ ਬੰਦਾ ਰੋਂਗ ਸਾਈਡ ਆ ਰਿਹਾ ਹੁੰਦਾ ਉਹ ਤਾਂ ਬਚ ਜਾਂਦਾ ਗਾ, ਜਿਹੜਾ ਬੰਦਾ ਕੋਈ ਭਲੇ ਮਾਨਸ ਸਿੱਧਾ ਆ ਰਿਹਾ ਹੁੰਦਾ ਵਿਚਾਰਾ, ਉਹਨੂੰ ਨਹੀਂ ਪਤਾ ਹੁੰਦਾ ਕਿ ਇੱਥੇ ਐਵੇਂ ਚੱਲਦੇ ਲੋਕ, ਉਹ ਮਾਰਿਆ ਜਾਂਦਾ ਗਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.